ਸਿੰਦਰ ਕੌਰ ਮੇਰਾ ਨਾਮ ਹੈ ਤੇ ਇਹ ਮੇਰੇ ਪਤੀ ਨੇ ਗੁਰਦੇਵ ਸਿੰਘ। ਇਹ ਗਏ ਸੀ ਮਜ਼ਦੂਰੀ ਕਰਨ ਵਾਸਤੇ ਮਹਾਰਾਸ਼ਟਰ, ਤੇ ਉੱਥੇ ਗਰਮੀ ਬਹੁਤ ਸੀ ਤੇ ਇਹਨਾਂ ਦੀ ਦਿਮਾਗੀ ਹਾਲਾਤ ਸਾਰੇ ਖਰਾਬ ਸੀ, ਬਿਲਕੁਲ ਜਿੰਦਾ ਲਾਸ਼ ਹੀ ਸਾਡੇ ਘਰੇ ਆਈ ਸੀ। ਤੇ ਮੈਂ ਇੱਥੋਂ ਸਾਰੇ ਭੈਣਾਂ ਭਰਾਵਾਂ ਕੋਲੋਂ ਲੈ ਲੈ ਕੇ ਲਾ ਕੇ ਤੇ ਹੁਣ ਵਿਹਲੇ ਹੋਏ ਬੈਠੇ ਵੀ ਸਾਡੇ ਕੋਲ ਕੁਛ ਨਹੀਂ ਰਹਿ ਗਿਆ, ਤੇ ਸਾਡੀ ਸਰਕਾਰ ਹੈਲਪ ਕਰੇ ਵੀ ਕਿਉਂਕਿ ਇਹਨਾਂ ਦੀ ਪੈਨਸ਼ਨ ਲੱਗ ਜਾਏ ਤੇ ਸਾਡਾ ਕਮਾਉਣ ਵਾਲਾ ਕੋਈ ਨਹੀਂ ਰਹਿ ਗਿਆ।
ਕੰਮ ਕੀ ਗਏ ਸੀ, ਕੀ ਹੋਇਆ?
ਉੱਥੇ ਮੂੰਗੀ ਵੱਢਣ ਵਾਸਤੇ ਮਜ਼ਦੂਰੀ ਕਰਨ ਗਏ ਸੀ ਤੇ ਕਰਜ਼ਾ ਬਹੁਤ ਸੀ, ਜ਼ਮੀਨ 3.5 ਲੱਖ ਚ ਜ਼ਮੀਨ ਵੀ ਗਹਿਣੇ ਸੀ। ਤੇ ਕਹਿੰਦਾ ਹੋਵੇ ਨਾ ਤਾਂ ਹੋਰ ਆਪਾਂ ਚੱਲ ਘਰ ਦਾ ਸਰਕਲ ਚੱਲਦਾ ਰਹੇਗਾ। ਕਮਾਉਣ ਵਾਲਾ ਇੱਕ ਹੀ ਸੀ, ਹੋਰ ਕੋਈ ਕਮਾਉਣ ਵਾਲਾ ਵੀ ਨਹੀਂ ਸੀ। ਤੇ ਬਸ ਜਮਾ ਹੀ ਲਾਸ਼ ਬਣ ਕੇ ਘਰੇ ਆ ਗਏ ਤੇ ਹੁਣ ਤਾਂ ਬੋਲ ਵੀ ਨਹੀਂ ਸਕਦਾ ਢੰਗ ਨਾਲ। ਇਹ 2 ਮਹੀਨੇ ਹੋ ਗਏ ਹੁਣ, ਆ ਤੀਜਾ ਮਹੀਨਾ ਚੜ ਚੁੱਕਾ ਛੁੱਟੀਆਂ ਦੇ ਟਾਈਮ। ਕਹਿੰਦੇ ਇੱਥੇ ਵੀ ਕੰਮ ਨਹੀਂ ਹੈਗਾ ਆਪਣੇ ਇੱਥੇ ਫਾਜ਼ਿਲਕਾ, ਵੀ ਜਿਹੜੇ ਲੱਗੇ ਹੋਏ ਨੇ ਉਹ ਤਾਂ ਹੈਗਾ ਕੰਮ, ਜਿੰਨਾ ਮਿਹਨਤ ਮਜ਼ਦੂਰੀ ਕਰਨੀ ਉਹ ਕੰਮ ਇੱਥੋਂ ਜਾ ਕੇ ਨਹੀਂ ਹੁੰਦਾ, ਦੂਰ ਵੀ ਕਾਫੀ ਹੈ। ਤੇ ਫਿਰ ਇਹਨਾਂ ਨੇ ਕਿਹਾ ਵੀ ਚੱਲ ਮੈਂ ਮੂੰਗੀ ਦੇ ਸੀਜ਼ਨ ਤੇ ਜਾ ਵੜਨਾ ਤੇ ਫਿਰ ਆ ਕੇ ਵਾਪਸ ਤੇ ਚੱਲ ਆਪਾਂ ਕਰਜ਼ਾ ਲਾਹ ਲਾਂਗੇ ਕੋਈ ਮਾੜਾ ਮੋਟਾ ਤੇ ਕੋਈ ਘਰ ਦਾ ਸਰਕਲ ਚੱਲ ਜਾਏਗਾ, ਪਰ ਉਹ ਗੱਲ ਹੀ ਨਹੀਂ ਬਣੀ।
ਕਰਜ਼ਾ ਕਿੰਨਾ ਕੁ ਹੋਏਗਾ?
ਕਰਜ਼ਾ 3.5 ਲੱਖ ਜ਼ਮੀਨ ਦਾ ਹੈ ਤੇ ਕੋਈ ਆਪਣੇ ਇੱਧਰ ਕਮਰੇ ਪਾਏ ਸੀ ਤੇ ਉਹਨਾਂ ਦਾ ਕਰਜ਼ਾ ਬਹੁਤ ਹੋ ਗਿਆ ਸੀ।
ਜ਼ਮੀਨ ਕਿੰਨੀ ਹੈ ਤੁਹਾਡੇ?
ਸਾਡੇ ਕੋਲ ਸਿਰਫ 4 ਕਨਾਲਾਂ ਸੀ, ਚਾਰੇ ਹੀ ਗਹਿਣੇ ਪਈਆਂ। ਦੇ ਵਿੱਚੋਂ ਬਿਮਾਰ ਹੋ ਗਏ ਸੀ ਨਾ ਪਹਿਲਾਂ, ਇਹਨਾਂ ਦਾ ਬਾਥਰੂਮ ਟੱਕ ਹੋ ਗਿਆ ਸੀ ਜਦੋਂ ਕਮਰੇ ਬਣਾਉਣ ਲੱਗੇ ਤੇ ਬਾਥਰੂਮ ਟੱਕ ਹੋ ਗਿਆ ਤੇ ਫਿਰ ਉਦੋਂ ਬਾਅਦ ਅਸੀਂ ਦਾਖਲ ਰੱਖਿਆ 8 ਦਿਨ, ਫਿਰ ਇਹਨਾਂ ਦੇ ਸੈੱਲ ਡਾਊਨ ਹੋ ਗਏ ਤੇ ਜਿਹੜਾ ਉਹ ਆਪਾਂ ਮਟੀਰੀਅਲ ਚੱਕ ਕੇ ਲਿਆਂਦਾ ਉੱਥੇ ਵੀ ਅਜੇ ਖੜੇ ਨੇ ਪੈਸੇ ਦੇਣ ਵਾਲੇ। ਮਟੀਰੀਅਲ ਦਾ ਤਾਂ ਸਰ ਮੈਨੂੰ ਨਹੀਂ ਪਤਾ ਵੀ ਕਿਉਂਕਿ ਇਹਨੇ ਚੱਕ ਕੇ ਲਿਆਂਦਾ ਸੀ, ਬਾਕੀ ਉਹ ਫੋਨ ਕਰਦੇ ਨੇ ਤੇ ਉਹ ਕਹਿੰਦੇ ਨਹੀਂ, ਦੱਸਦੇ ਨਹੀਂ ਵੀ ਪੈਸੇ ਕਿੰਨੇ, ਕਿ ਉਹ ਇਹਦੀ ਹਾਲਾਤ ਖਰਾਬ ਸੀ ਨਾ ਤੇ ਤਾਂ ਕਰਕੇ ਉਹ ਨਹੀਂ ਦੱਸਦੇ। ਇਹਨੇ ਆਪਣੇ ਖੁੰਗਰ ਹੈਗਾ ਇਹ ਆਪਣੇ ਫਾਜ਼ਿਲਕਾ ਮਟੀਰੀਅਲ ਵਾਲਾ ਤੇ ਉਹਦੇ ਕੋਲੋਂ ਮਟੀਰੀਅਲ ਚੱਕਿਆ ਸਾਰਾ। ਫੋਨ ਕਰਦੇ ਨੇ ਕਿ ਆਪਣੇ ਗੁਰਦੇਵ ਸਿੰਘ ਦੇ ਨਾਂ ਤੇ ਪੈਸੇ ਖੜੇ ਆ ਤੇ ਦੇ ਜੋ। ਫਿਰ ਅਸੀਂ ਉਹਨੂੰ ਹਾਲਾਤ ਦੱਸਿਆ ਤੇ ਫਿਰ ਉਦੋਂ ਬਾਅਦ ਹੁਣ ਤਾਂ ਫੋਨ ਨਹੀਂ ਲਾਇਆ, ਆ ਮਹੀਨਾ ਕੁ ਹੋ ਗਿਆ ਨਹੀਂ ਲਾਇਆ, ਅੱਗੇ ਤਾਂ ਡੇਲੀ ਲਾਉਂਦੇ ਸੀ, ਉਹ ਜਾਂਦਾ ਸੀ ਫੋਨ। ਤੇ ਕਿਉਂਕਿ ਸਾਡੇ ਨਾਲ ਬੱਚੇ ਵੀ ਛੋਟੇ ਨੇ ਤੇ ਨਾ ਹੀ ਮੇਰੇ ਕੋਲ ਕਮਾਈ ਹੁੰਦੀ, ਇਹ ਦੋਨੇ ਬੱਚੇ ਵੱਡੇ ਆਪਰੇਸ਼ਨ ਨਾਲ ਹੋਏ ਨੇ, ਆ ਬੱਚਾ ਆਪਣਾ ਨਹੀਂ ਹੈ ਤੇ ਇੱਥੋਂ ਤੇ ਕੋਈ ਨਹੀਂ ਕੰਮ ਕਰ ਹੈ, ਨਹੀਂ ਬੋਲ ਸਕਦੇ ਸਰ। ਮੈਨੂੰ ਰੋਟੀ ਵੀ ਆਪ 2 ਮਹੀਨੇ ਮੈਂ ਰੋਟੀ ਵੀ ਆਪ ਖਵਾਈ ਆਪਣੇ ਹੱਥ ਨਾਲ। ਸਬਜ਼ੀ ਕੱਢ ਕੇ ਰੱਖਣੀ ਨਾ ਇਹਨੇ ਥੱਲੋਂ ਗਰਾਈ ਲਾ ਕੇ ਖਾ ਲੈਣੀ। ਮੈਮਰੀ ਸਾਰਾ ਡਿਲੀਟ ਹੋ ਗਿਆ।
ਯਾਦਾਸ਼ਤ ਨਹੀਂ?
ਨਹੀਂ ਹੈਗੀ।
ਤੇ ਡਾਕਟਰ ਕੀ ਕਹਿ ਰਹੇ, ਕਿਸੇ ਕੋਲ ਜਿੰਨਾ ਕੋਲ ਇਲਾਜ ਚੱਲ ਰਿਹਾ, ਕੀ ਕਹਿ ਰਹੇ?
ਡਾਕਟਰ ਕਹਿੰਦੇ ਵੀ ਮੰਨ ਲਓ ਤੁਸੀਂ ਆਪ ਯਾਦ ਕਰਾਉਣ ਦੀ ਕੋਸ਼ਿਸ਼ ਕਰੋ ਵੀ ਬਿਲਕੁਲ ਬੱਚਾ ਬਣ ਚੁੱਕਾ ਹੈ, ਜੋ ਤੁਸੀਂ ਸਮਝਾਓਗੇ ਉਹ ਹੀ ਉਹ ਯਾਦ ਰੱਖਣਗੇ। ਤੇ ਯਾਦ ਜਿਵੇਂ ਹੁਣ ਆਪਾਂ ਗੱਲਾਂ ਯਾਦ ਕਰਾਈਆਂ, ਇਹਨੇ ਸਵੇਰੇ ਤੱਕ ਫਿਰ ਭੁੱਲ ਜਾਣੀ।
ਅੱਛਾ, ਯਾਦ ਨਹੀਂ ਰਹਿੰਦਾ।
ਨਹੀਂ ਰਹਿੰਦਾ ਯਾਦ। ਡਾਕਟਰਾਂ ਨੇ ਕਿਹਾ ਹੈ ਵੀ ਇਹਨਾਂ ਦਾ ਮੈਮਰੀ ਡਿਲੀਟ ਹੋ ਚੁੱਕਾ ਹੈ, ਵੀ ਤੁਸੀਂ ਆਪਣੇ ਆਪ ਕੋਸ਼ਿਸ਼ ਕਰੋ। ਅਸੀਂ ਬਠਿੰਡੇ ਲੈ ਤੇ ਗਏ ਆ ਤਾਂ ਉਹਨਾਂ ਇਹ ਨਹੀਂ ਕਿਹਾ ਵੀ ਠੀਕ ਹੋ ਜਾਣਗੇ, ਕੋਈ ਪਤਾ ਨਹੀਂ ਕਦੋਂ ਠੀਕ ਹੋਣਗੇ। ਉਹਨਾਂ ਕਿਹਾ ਕੋਮਾ 'ਚ ਚਲਾ ਗਿਆ। ਹਾਂ, ਹੁਣ ਤੁਰ ਫਿਰ ਸਕਦੇ ਨੇ, ਬਾਕੀ ਕੰਮ ਬਾਂਹ ਨਹੀਂ ਜ਼ਿਆਦਾ ਕਰਦੀ, ਸੱਜਾ ਹੱਥ ਨਹੀਂ ਕੰਮ ਕਰਦਾ। ਸਰ, ਮੈਨੂੰ ਪਤਾ ਨਹੀਂ ਵੀ ਉੱਥੇ ਸੱਟ ਲੱਗੀ ਹੈ ਕਿ ਨਹੀਂ ਲੱਗੀ, ਕਿਉਂਕਿ ਜਿਹੜਾ ਲੈ ਗਿਆ ਨਾ, ਉਹਨੇ ਸਾਨੂੰ ਦੱਸਿਆ ਹੀ ਨਹੀਂ। ਨਾ ਹੀ ਉਹਨੇ ਪੈਸਾ ਦਿੱਤਾ ਤੇ ਨਾ ਹੀ ਉਹਨੇ ਦੱਸਿਆ। ਆਪਣੇ ਘਰੇ ਹੀ ਲੈ ਕੇ ਆਏ ਸੀ ਨਾ, ਆਟੋ ਤੇ ਘਰੇ ਹੀ ਲੈ ਕੇ ਆਏ ਤੇ ਐਵੇਂ ਹੀ ਬਸ ਉਹ ਬਾਂਹ ਤੋਂ ਫੜ ਕੇ ਲੈ ਗਏ ਤੇ ਮੰਜੇ ਤੇ ਪਾਤਾ ਬਸ। ਨਹੀਂ, ਸੱਟ ਨਹੀਂ ਸੀ। ਆਹ ਚੀਜ਼ ਸਾਰੀ ਸੁੱਜੀ ਹੋਈ ਸੀ ਤੇ ਪਿੱਛੋਂ ਨਹੀਂ ਕੁਛ ਵੀ ਹੈਗਾ ਸੀ। ਹਾਂ, ਸੁੱਜਿਆ ਹੋਇਆ ਸੀ ਮੰਨ ਲੈ। ਉਹ ਤਾਂ ਬਸ ਕਹਿੰਦੇ ਸੀ ਵੀ ਪਤਾ ਹੀ ਨਹੀਂ ਲੱਗਿਆ ਕੀ ਹੋਇਆ। ਪਤਾ ਨਹੀਂ ਟੈਨਸ਼ਨ ਲਈ ਏ ਘਰ ਦੀ ਲਈ ਏ ਕਿ ਉੱਥੋਂ ਦੀ ਟੈਨਸ਼ਨ ਲਈ ਏ, ਵੀ ਕਮਾਈ ਕਰਨ ਆਏ ਤਾਂ ਅਗਾ ਪੈਸਾ ਨਹੀਂ ਬਣਿਆ।
ਬੋਲਣ ਦੀ ਹਾਲਤ ਉਦੋਂ ਵੀ ਨਹੀਂ?
ਨਹੀਂ ਸੀ, ਬਿਲਕੁਲ ਹੀ ਨਹੀਂ ਸੀ ਇਹ ਤਾਂ ਬੋਲਣ ਦੀ ਹਾਲਤ 'ਚ। ਜੀ ਆਪਣੇ ਏਰੀਏ ਦੇ ਸੀ, ਪਿੰਡ ਰੇਤੇ ਵਾਲੀ ਪੈਣੀ 'ਚ। ਉਹ ਲੈ ਕੇ ਗਏ ਸੀ। ਅੱਗੇ ਕਦੇ ਨਹੀਂ ਕਿਤੇ ਵੀ ਗਿਆ, ਵੀ ਜਾਂਦਾ ਸੀ ਤੂੜੀ ਵਾਲੀ ਮਸ਼ੀਨ ਤੇ ਜਾਂਦਾ ਸੀ ਕਣਕ ਦੀ ਸੀਜ਼ਨ ਤੇ। ਤੇ 2 ਸਾਲ ਹੋ ਗਏ, ਹੁਣ ਤਾਂ ਉਹ ਵੀ ਨਹੀਂ ਇਹਦੇ ਕੋਲ ਹੋਇਆ, ਵੀ ਤੂੜੀ ਤੇ ਵੀ ਨਹੀਂ ਗਿਆ। ਇੱਥੇ ਲੋਕਲ ਹੀ ਲਾਏ ਇਹਨੇ, ਜਿਹੜੇ 10 ਦਿਨ ਲੱਗੇ ਬਸ।
ਕਿੰਨਾ ਕੁ ਖਰਚਾ ਆ ਚੁੱਕਿਆ ਤੇ ਕਿੰਨਾ ਕੁ ਹੋਰ ਖਰਚਾ ਡਾਕਟਰ ਕਹਿ ਰਹੇ ਹੋਣਗੇ, ਮੰਗ ਰਹੇ ਹੋਣਗੇ?
ਲਗਭਗ 50,000 ਤੱਕ ਤਾਂ ਖਰਚਾ ਹੋ ਚੁੱਕਾ ਹੈ। ਤੇ ਹਾਲੇ ਤੱਕ ਤਾਂ ਵੀ ਮੰਨ ਲੈ ਲੋਕਲ ਆਉਣ ਲਈ ਜਾਂਦੇ, ਉੱਥੇ ਪਹੁੰਚ ਨਹੀਂ ਹੈਗੀ ਨਾ ਓਨੀ ਪੈਸਿਆਂ ਦੀ। ਡਾਕਟਰ ਤਾਂ ਕਹਿੰਦੇ ਆ ਵੀ, ਪਹਿਲਾਂ ਤਾਂ ਕਹਿੰਦੇ ਸੀ ਵੀ ਇਹਦਾ ਤੁਸੀਂ ਆਪਰੇਸ਼ਨ ਕਰਾਓ, ਤੇ ਫਿਰ ਉੱਥੇ ਬਠਿੰਡੇ ਲੈ ਗਏ ਤੇ ਉਹ ਡਾਕਟਰ ਨਹੀਂ ਹੈਗੇ ਸੀ, ਛੁੱਟੀ ਤੇ ਸੀ, ਤੇ ਉਹਨਾਂ ਕਹਿ ਦਿੱਤਾ ਵੀ ਤੁਸੀਂ ਆ ਜਾ ਸੋਮਵਾਰ। ਸੋਮਵਾਰ ਪਾਣੀ ਆ ਗਿਆ, ਫਿਰ ਅਸੀਂ ਗਏ ਨਹੀਂ।
ਅੱਛਾ, ਇਲਾਜ ਵੈਸੇ ਚੱਲਦਾ ਕਿੱਥੇ ਪਿਆ? ਬਠਿੰਡੇ ਚੱਲ ਰਿਹਾ ਜਾਂ ਸਰਕਾਰੀ ਚੱਲ ਰਿਹਾ?
ਸਰਕਾਰੀ ਚ ਦੋ ਵਾਰੀ ਲਿਆਂਦੀ, ਉਦੋਂ ਬਾਅਦ ਨਹੀਂ ਗਿਆ ਗਿਆ, ਦੋ ਵਾਰੀ ਗਿਆ ਬਸ।
ਤੇ ਬਠਿੰਡੇ ਤੋਂ ਚੱਲ ਰਿਹਾ ਇਲਾਜ?
ਹੁਣ ਬਠਿੰਡੇ ਤੋਂ ਵੀ ਨਹੀਂ ਚੱਲ ਰਿਹਾ। ਡਾਕਟਰਾਂ ਨੇ ਕਿਹਾ ਸੀ, ਰੈਫਰ ਕਰਤਾ, ਪਰ ਅਗਾ ਪੈਸੇ ਨਾਲ ਸਰ ਗਿਆ ਜਾਣਾ, ਪੈਸਾ ਕੋਈ ਨਹੀਂ।
ਅੱਛਾ, ਲੈ ਕੇ ਨਹੀਂ ਗਏ?
ਹਾਂ, ਨਹੀਂ ਲੈ ਕੇ ਗਏ। ਕੱਲੀ ਮੈਂ ਸੀ ਤੇ ਨਹੀਂ ਲਿਜਾ ਸਕੀ।
ਬਾਕੀ ਹੜ੍ਹ ਕਰਕੇ ਵੀ ਕਾਫੀ ਤੁਹਾਡੇ ਖੱਡੇ ਪੈ ਗਏ, ਕਾਫੀ ਨੁਕਸਾਨ ਹੋ ਗਿਆ ਲੱਗਦਾ।
ਹਾਂਜੀ ਸਰ, ਸਾਰੇ ਸ਼ੈੱਡ ਵੀ ਟੁੱਟ ਗਿਆ, ਕਮਰੇ ਵੀ ਢਹਿ ਗਏ। ਤੇ ਬਸ ਇਹੀ ਸਰਕਾਰ ਅੱਗੇ ਮੰਗ ਹੈ ਵੀ ਸਾਡੀ ਪਿਲਸਣ ਲੱਗ ਜਾਵੇ, ਤੇ ਰੋਟੀ ਕਮਾਉਣ ਵਾਲਾ ਕੋਈ ਨਹੀਂ ਰਹਿ ਗਿਆ, ਨਾ ਹੀ ਕੋਈ ਸਾਧਨ ਹੈ ਤੇ ਨਾ ਹੀ।
ਜਾਂ ਇਲਾਜ ਕਰਵਾਇਆ ਜਾਵੇ ਇਹਨਾਂ ਦਾ।
ਹਾਂਜੀ, ਜਾਂ ਇਲਾਜ ਕਰਾ ਦੇਣ ਤੇ ਜਾਂ ਫਿਰ ਸਾਡੀ ਪੈਨਸ਼ਨ ਲੱਗ ਜਾਏ। ਕੋਈ ਵੀ ਵੀਰ ਮਦਦ ਕਰਨਾ ਚਾਹੁੰਦਾ ਹੈ ਨਾ, ਤੇ ਇਹਨਾਂ ਦਾ ਨੰਬਰ ਹੈਗਾ ਹੈ, ਗੁਰਦੇਵ ਸਿੰਘ ਨਾਂ ਹੈ ਤੇ ਨੰਬਰ ਹੈਗਾ ਹੈ 75269 10492।